ਮਿੱਤਰੋ, ਅੰਕਲ ਜੀ ਕੋਲੇ ਚਾਰ ਪ੍ਰਕਾਰ ਦਾ ਗੁੜ ਤੇ ਸ਼ੱਕਰ ਆ, ਜਿਹਦੇ ਚੋਂ ਆ ਕੁਝ ਵੈਰਾਈਟੀਆਂ ਆਪਣੇ ਸਾਹਮਣੇ ਪਈਆਂ ਨੇ। ਇਹ ਇਹਨਾਂ ਨੇ ਹੱਥੀਂ ਤਿਆਰ ਕੀਤੀਆਂ, ਯਾਨੀ ਕਿ ਘਰੇ ਘੁਲਾੜਾ ਲੱਗਿਆ ਇਹਨਾਂ ਦਾ, ਆਹ ਦੇਖ ਸਕਦੇ ਤੁਸੀਂ। ਸਭ ਤੋਂ ਪਹਿਲਾਂ ਆਪਾਂ ਟੇਸਟ ਕਰੀਏ ਗੈਰੀ, ਹਨਾ?
ਹਾਂਜੀ ਹਾਂਜੀ।
ਵੀ ਅੰਕਲ ਕਿਤੇ ਝੂਠ ਤਾਂ ਨਹੀਂ ਮਾਰੀ ਜਾਂਦਾ, ਹਨਾ? ਸਹੀ ਗੱਲ ਹੈ ਯਾਰ, ਚੈੱਕ ਕਰਨਾ ਬਣਦਾ, ਕਿਉਂਕਿ ਮਿੱਤਰੋ ਕਿਸੇ ਵੀ ਚੀਜ਼ ਦੀ ਐਡ ਆਪਾਂ ਓਨਾ ਚਿਰ ਨਹੀਂ ਕੀਤੀ ਜਿੰਨਾ ਚਿਰ ਆਪਾਂ ਨੂੰ।
ਜੀ ਹਾਂਜੀ।
ਗੈਰੀ, ਖਾ ਕੇ ਵੇਖੇਗਾ? ਚੱਕ ਹਾਂ, ਕਰ ਹਾਂ ਟੇਸਟ।
ਬਹੁਤ ਸਵਾਦ ਆ। ਮੈਂ ਤੇ ਡੱਬਾ ਲੈ ਗਿਆ।
ਯਾਰ ਇਹ ਤਾਂ ਵਾਕਈ ਵਾਕਈ ਬਰਫੀ ਹੈ ਯਾਰ, ਹਨਾ?
ਹੂੰ।
ਹੂੰ। ਅੰਕਲ, ਪ੍ਰਾਈਸ ਕੀ ਹੈ ਇਹਦਾ ਕਿਲੋ ਦਾ?
ਇਹ ਅ, ਮਤਲਬ ਪੰਜਾਹ ਰੁਪਏ ਦੇ ਡੱਬੇ ਦੇ ਹਿਸਾਬ ਨਾਲ ਕਰੀਬ ਸੌ ਕੁ ਰੁਪਏ ਜਿਹੜਾ ਗੁੜ, ਸੌਰੀ, ਸ਼ੱਕਰ ਤੇ ਅਬ ਜਿਹੜੇ ਬਰਫੀ ਜਿਹਨੂੰ ਤੁਸੀਂ ਪੀਸਿਸ ਦੇ ਵਿੱਚ ਬਰਫੀ ਤੇ ਜਿਹੜਾ ਸੌ ਰੁਪਏ ਗੁੜ ਹੈ।
ਹੈਲਥ ਆਰਗੈਨਿਕ ਤੇ ਹੈਲਥ ਵਾਸਤੇ ਵਧੀਆ।
ਅ, ਬਿਲਕੁਲ ਆਰਗੈਨਿਕ ਸਾਰਾ ਇਹਦਾ ਜਿਹੜਾ ਆਰਗੈਨਿਕ ਮੈਥਡ ਦੇ ਨਾਲ ਹੀ ਤਿਆਰ ਹੋਇਆ ਹੈ, ਭਿੰਡੀ ਦੇ ਪਾਣੀ ਨਾਲ ਇਹਦੀ ਮੈਲ ਉਤਾਰੀ ਗਈ ਸਾਰਾ।
ਅੱਛਾ ਜੀ।
ਹਾਂਜੀ ਹਾਂਜੀ।
ਚਲੋ, thank you ਜੀ। ਗੁੜ ਬਹੁਤ ਵਧੀਆ ਤੇ ਬਾਕੀ ਐਡਰੈਸ ਥੱਲੇ ਹੈਗਾ, ਨੰਬਰ ਹੈਗਾ, ਕਨੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ।